ਪਿਛਲੇ ਦਿਨੀਂ ਜਲੰਧਰ ਸ਼ਹਿਰ ਦੇ ਵਿੱਚ ਪਰਮੇਸ਼ਰ ਦੇ ਦਾਸ, ਪਰਮੇਸ਼ਰ ਦੀ ਦਾਸੀ ਦਾ ਪੁਤਲਾ ਸਾੜਿਆ ਗਿਆ। ਇਹ ਤੁਸੀਂ ਬਹੁਤ ਹੀ ਸ਼ਰਮਨਾਕ ਔਰ ਘਟੀਆ ਜਿਹੜਾ ਕਾਰਨਾਮਾ ਕੀਤਾ ਆ, ਇਹਦੀ ਅਸੀਂ ਸਾਰੇ ਹੀ ਮਸੀਹੀ ਭਾਈਚਾਰਾ, ਜਿੰਨੇ ਵੀ ਖੁਦਾ ਦੇ ਦਾਸ ਆ, ਦਾਸੀਆਂ, ਅਸੀਂ ਖਿਲਾਫਤ ਦੇ ਵਿੱਚ ਆ। ਜੋ ਤੁਸੀਂ ਕਾਰਨਾਮਾ ਕੀਤਾ ਆ, ਤੁਹਾਨੂੰ ਇਹਦਾ ਮੁਆਵਜ਼ਾ ਜਿਹੜਾ ਇਹਦਾ ਹਿਸਾਬ ਕਿਤਾਬ ਦੇਣਾ ਪਵੇਗਾ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ, ਜੋ ਪਰਮੇਸ਼ਵਰ ਦੇ ਦਾਸਾਂ ਨੂੰ ਛੂੰਹਦਾ ਆ, ਉਹ ਪਰਮੇਸ਼ਰ ਦੀ ਅੱਖ ਦੀ ਪੁਤਲੀ ਨੂੰ ਛੂੰਹਦਾ ਆ। ਔਰ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਕਿ ਉਹਨਾਂ ਨੇ ਕਿਹੜਾ ਪਾਪ ਕੀਤਾ, ਗੁਨਾਹ ਕੀਤਾ ਕਿ ਜਿਹੜਾ ਤੁਸੀਂ ਪੁਤਲਾ ਸਾੜਿਆ? ਜੇਕਰ ਇਹੀ ਗੱਲ ਜਿਹੜੀ ਆ ਤੁਹਾਡੇ ਕਿਸੇ ਕੌਮ ਦੇ ਨਾਲ ਹੋਈ ਹੁੰਦੀ ਤਾਂ ਤੁਸੀਂ ਕਿਸ ਤਰ੍ਹਾਂ ਹਾਈਪਰ ਹੋਣਾ ਸੀ, ਤੁਸੀਂ ਇਹ ਜਾਣ ਸਕਦੇ ਆ? ਤੁਸੀਂ ਸੋਚਿਆ ਕਦੇ? ਤੁਸੀਂ ਇਹ ਸ਼ਰਮਨਾਕ ਇੱਕ ਭੈੜੀ ਹਰਕਤ ਕਰਨ ਦੇ ਲਈ ਤੁਸੀਂ ਤਿਆਰ ਹੋ ਗਏ ਔਰ ਤੁਸੀਂ ਗਲਤ ਘਿਨਾਉਣਾ ਇਹ ਕੰਮ ਕੀਤਾ ਆ। ਇਹ ਤੁਸੀਂ ਬਹੁਤ ਹੀ ਗਲਤ ਕੀਤਾ। ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਉਹਨਾਂ ਦਾ ਪੁਤਲਾ ਸਾੜਨ ਦੇ ਲਈ? ਔਰ ਕਦੇ ਤੁਸੀਂ ਕਹਿੰਦੇ ਆ ਕਿ ਉਹ ਠੱਗ ਆ, ਕਦੇ ਤੁਸੀਂ ਕਹਿੰਦੇ ਆ ਕਿ ਪਰਮੇਸ਼ਰ ਦੇ ਦਾਸ ਜਿਹੜੇ ਆ ਧਰਮ ਪਰਿਵਰਤਨ ਕਰਦੇ ਆ, ਹਨਾ? ਕਦੇ ਤੁਸੀਂ ਕਹਿੰਦੇ ਹੋ ਗਰੀਬਾਂ ਦਾ ਧਰਮ ਪਰਿਵਰਤਨ ਕਰਦੇ ਆ, ਕਦੇ ਤੁਸੀਂ ਕਹਿੰਦੇ ਹੋ ਗਰੀਬਾਂ ਨੂੰ, ਉਹ ਲੋਕਾਂ ਨੂੰ ਪੈਸੇ ਦੇ ਕੇ ਧਰਮ ਪਰਿਵਰਤਨ ਕਰਦੇ ਆ। ਤੁਸੀਂ ਇੱਕ ਜ਼ੁਬਾਨ ਤੇ ਤਾਂ ਹੋ ਜਾਓ। ਤੁਹਾਡੀ ਕੋਈ ਜ਼ੁਬਾਨ ਹੈਗੀ ਆ? ਤੁਸੀਂ ਲਾਈਵ ਹੋ ਕੇ ਤਾਂ ਬਹੁਤ ਬੜੀਆਂ ਬੜੀਆਂ ਗੱਲਾਂ ਕਰਦੇ ਆ। ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਪ੍ਰਭੂ ਯੀਸ਼ੂ ਮਸੀਹ ਕਿੱਥੇ ਪੈਦਾ ਹੋਏ ਆ। ਤੁਸੀਂ ਗੋਰਿਆਂ ਦਾ ਗੁਰੂ ਕਹਿਣ ਲੱਗੇ, ਕਿੱਥੇ ਗੋਰਿਆਂ ਦਾ ਨਾਮ ਬਾਈਬਲ ਦੇ ਵਿੱਚ ਵਾ? ਕਿੱਥੇ ਲਿਖਿਆ ਆ ਕਿ ਗੋਰਿਆਂ ਦੇ ਦੇਸ਼ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਪੈਦਾ ਹੋਏ ਆ? ਤੁਹਾਨੂੰ ਤਾਂ ਇਸ ਗੱਲ ਦਾ ਵੀ ਨਹੀਂ ਪਤਾ। ਤੁਸੀਂ ਅਧੂਰੀ ਸਿੱਖਿਆ ਲੈ ਕੇ ਤੁਸੀਂ ਤੁਰੇ ਫਿਰਦੇ ਆ, ਤੁਸੀਂ ਗੱਲਾਂ ਕਰਦੇ। ਕਦੇ ਤੁਸੀਂ ਕਹਿੰਦੇ ਆ ਕਿ ਜਿਹੜੇ ਕ੍ਰਿਸਚਨ ਆ ਚਮਤਕਾਰ ਕਰਦੇ ਆ। ਅੱਛਾ, ਜਦੋਂ ਤੁਸੀਂ ਜਿੱਥੇ ਜਾਂਦੇ ਆ ਉੱਥੇ ਲੋਕ ਜੇਕਰ ਠੀਕ ਹੁੰਦੇ ਆ ਜਾਂ ਲੋਕਾਂ ਨੂੰ ਕੋਈ ਆਸ਼ੀਸ਼ ਮਿਲਦੀ ਆ, ਤੁਸੀਂ ਕਹਿੰਦੇ ਆ ਕਿ ਸਾਡੇ ਨੇ ਮਿਹਰ ਕੀਤੀ ਆ, ਹਨਾ? ਹਰੇਕ ਨੂੰ ਇਹ ਅਧਿਕਾਰ ਆ ਕਿ ਪਰਮੇਸ਼ਵਰ ਦਾ ਨਾਮ ਲਵੇ, ਤੁਸੀਂ ਰੋਕ ਨਹੀਂ ਸਕਦੇ ਕਿਸੇ ਨੂੰ ਵੀ। ਤੁਸੀਂ ਚਰਚ ਦੇ ਵਿੱਚ ਆ ਕੇ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਆ ਲੋਕ ਨਸ਼ਿਆਂ ਤੋਂ ਆਜ਼ਾਦ ਹੁੰਦੇ ਆ। ਕਿ ਤੁਸੀਂ ਜਿੱਧਰ ਨੂੰ ਹੋਣਾ ਤੁਸੀਂ ਉੱਧਰ ਨੂੰ ਚੱਲਦੇ ਨਹੀਂ, ਜਿੱਧਰ ਤੁਸੀਂ ਨਹੀਂ ਹੋਣਾ ਤੁਸੀਂ ਉੱਧਰ ਨੂੰ ਚੱਲਣ ਲੱਗੇ ਹੋ ਆ। ਤੁਸੀਂ ਸਾਬਿਤ ਕੀ ਕੀਤਾ ਇਹ ਪੁਤਲਾ ਸਾੜ ਕੇ? ਤੁਸੀਂ ਸਾਬਿਤ ਕੀ ਕਰਨਾ ਚਾਹੁੰਦੇ ਸੀ ਇਹ ਪੁਤਲਿਆਂ ਨੂੰ ਸਾੜ ਕੇ? ਔਰ ਤੁਸੀਂ ਫਿਰ ਇਹੀ ਚਾਹੁੰਦੇ ਹੋਏ ਕਿ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਨਸ਼ਿਆਂ ਦੇ ਵਿੱਚ ਲੱਗੀ ਰਵੇ, ਗੁੰਡਾਗਰਦੀ ਹੁੰਦੀ ਰਵੇ, ਗਲਤ ਕੰਮ ਹੁੰਦੇ ਰਹਿਣ, ਲੜਾਈਆਂ ਹੁੰਦੀਆਂ ਰਹਿਣ, ਇਹੀ ਚਾਹੁੰਦੇ ਆ। ਕੌਣ ਪ੍ਰਚਾਰ ਕਰਦਾ ਕਿ ਲੜਾਈਆਂ ਨਾ ਹੋਣ? ਚਰਚ ਵਿੱਚ ਆ ਕੇ ਦੇਖੋ, ਪ੍ਰਚਾਰ ਕੀਤਾ ਜਾਂਦਾ ਇਹਦੇ ਬਾਰੇ ਕਿ ਸ਼ਾਂਤੀ ਫੈਲਾਓ, ਪਰਮੇਸ਼ਰ ਸ਼ਾਂਤੀ ਦਾ ਰਾਜਕੁਮਾਰ ਆ। ਔਰ ਤੁਸੀਂ ਤਾਂ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਤੇ ਲੱਗੇ ਹੋਏ ਆ। ਬਹੁਤ ਵਧੀਆ ਤੁਸੀਂ ਆਪਣੇ ਆਪ ਨੂੰ ਕੰਮ ਕਰ ਰਹੇ ਆ, ਤੁਹਾਨੂੰ ਲੱਗਦਾ ਕਿ ਅਸੀਂ ਬਹੁਤ ਵਧੀਆ ਕੰਮ ਕਰਦੇ ਆ। ਕੱਲ੍ਹ ਮੈਂ ਇੱਕ ਭੈਣ ਦੇਖੀ ਆ, ਉਹ ਕਹਿ ਰਹੀ ਸੀ ਕਿ ਮੇਰੇ ਸ਼ਾਇਦ 34 ਲੱਖ ਕਿੰਨੇ ਪੈਸੇ ਆ ਜਿਹੜੇ ਉਹ ਜਿਹੜੇ ਆ ਚਰਚ ਦੇ ਵਿੱਚ ਟੀਮ ਮੈਂਬਰ ਆ, ਤੇ ਸਾਡੇ ਫਾਦਰ ਸਾਹਿਬ ਦਾ, ਅਪੋਸਟਲ ਅੰਕੁਰ ਨਰੂਲਾ ਜੀ ਦਾ ਨਾਮ ਲੈ ਰਹੀ ਸੀਗੀ ਤੇ ਨਾਲ ਬ੍ਰਦਰ ਜਤਿੰਦਰ ਗੌਰਵ ਜੀ ਦਾ ਨਾਮ ਲੈ ਰਹੀ ਸੀ ਉਹ। ਮੈਂ ਉਸ ਭੈਣ ਨੂੰ ਪੁੱਛਣਾ ਚਾਹੁੰਦੀ ਆ ਕਿ ਜਦੋਂ ਤੂੰ ਉਸ ਬ੍ਰਦਰ ਨੂੰ ਪੈਸੇ ਦਿੱਤੇ ਸੀ ਜਾਂ ਬਾਹਰ ਜਾਣ ਦੇ ਲਈ, ਕੀ ਸਾਡੇ ਸਪਿਰਚੁਅਲ ਫਾਦਰ ਔਰ ਸਾਡੇ ਬ੍ਰਦਰ ਜਿਹੜੇ ਆ ਜਤਿੰਦਰ ਗੌਰਵ ਜੀ, ਉਹ ਨਾਲ ਸੀ? ਉਹਨਾਂ ਦੇ ਕਹਿਣ ਤੇ ਦਿੱਤੇ ਆ ਜਾਂ ਉਹਨਾਂ ਦੇ ਤੁਸੀਂ ਹੱਥ ਵਿੱਚ ਫੜਾਏ ਆ ਪੈਸੇ? ਸਾਡੇ ਆਪਣੇ ਰਿਸ਼ਤੇਦਾਰਾਂ ਦੀ ਇਹ ਕਹਾਣੀ ਆ। 40-45 ਲੱਖ ਰੁਪਈਆ ਕਿਸੇ ਹੋਰ ਜਗ੍ਹਾ, ਸਾਨੂੰ ਨਹੀਂ ਪਤਾ ਉਹ ਕਿੱਥੇ ਜਾ ਰਿਹਾ ਸੀ, ਕਿੱਥੇ, ਕਿਹਨੂੰ ਮੰਨਦਾ ਸੀ, ਕੀ ਕਰ ਰਿਹਾ ਸੀ। ਉਹਨੇ 40-45 ਲੱਖ ਦੀ ਸਾਡੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਠੱਗੀ ਵੱਜੀ ਆ। ਅਸੀਂ ਤਾਂ ਕਿਹਾ ਨਹੀਂ ਕਿ ਤੂੰ ਫਲਾਨੀ ਜਗ੍ਹਾ ਜਾ ਰਿਹਾ ਆ, ਉਹ ਵੀ ਨਹੀਂ ਚੰਗੇ, ਉਹਨਾਂ ਦਾ ਵੀ ਕਸੂਰ ਵਾ, ਤੇ ਤੂੰ ਉੱਥੇ ਜਾ ਰਿਹਾ ਆ, ਉਹਨਾਂ ਨੂੰ ਦਿੱਤੇ ਆ, ਉਹਨਾਂ ਨੇ ਜੇ ਕੀਤਾ ਆ, ਉਹ ਠੇਕਾ ਲਿਆ ਆ ਇਹਨਾਂ ਚੀਜ਼ਾਂ ਦਾ। ਚਰਚ ਦੇ ਵਿੱਚ ਹਰ ਤਰ੍ਹਾਂ ਦਾ ਪਰਸਨ ਆਉਂਦਾ ਆ। ਹੁਣ ਜਿੱਥੇ ਜਾ ਰਹੇ ਆ ਤੇ ਇਹਦਾ ਮਤਲਬ ਇਹ ਥੋੜੀ ਆ ਕਿ ਉੱਥੇ ਦੇ ਜੋ ਸੇਵਾ ਕਰਨ ਵਾਲੇ ਆ, ਉਹ ਵੀ ਨਾਲ ਰਲੇ ਹੋਏ ਆ, ਜੋ ਸਾਡੇ ਸਪਿਰਚੁਅਲ ਫਾਦਰ ਪ੍ਰਚਾਰ ਕਰਦੇ ਆ ਤੇ ਉਹ ਵੀ ਨਾਲ ਵਾ। ਕਦੇ ਤੁਸੀਂ ਕਹਿੰਦੇ ਆ ਕਿ ਇਹ ਬਾਹਰੋਂ ਵਿਦੇਸ਼ਾਂ ਤੋਂ ਪੈਸੇ ਮੰਗਾਉਂਦੇ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇਨਕਮ ਟੈਕਸ ਦੀ ਰੇਡ ਪਈ ਆ, ਉਦੋਂ ਕੁਝ ਉਹ ਖਾਂਬਰਾ ਚਰਚ ਦੇ ਵਿੱਚੋਂ ਲੱਭਿਆ? ਜਿਹੜੀਆਂ ਹੁਣ ਤੁਸੀਂ ਗੱਲਾਂ ਬਣਾਉਣ ਲੱਗੇ ਆ, ਸਾਬਿਤ ਹੋਇਆ ਕੁਛ? ਕੁਛ ਵੀ ਸਾਬਿਤ ਨਹੀਂ ਹੋਇਆ। ਜਦ ਕੁਛ ਗਲਤ ਹੀ ਨਹੀਂ ਹੋ ਰਿਹਾ, ਸਾਬਿਤ ਕੀ ਹੋਊਗਾ? ਸਾਬਿਤ ਤਾਂ ਹੁਣ ਤੁਹਾਨੂੰ ਕਰਨਾ ਪਵੇਗਾ। ਜੋ ਤੁਸੀਂ ਕਰਕੇ ਬੈਠੇ ਆ ਨਾ, ਜੋ ਤੁਸੀਂ ਇਹ ਗਲਤ ਗੰਦਾ ਘਿਨਾਉਣਾ ਕੰਮ ਕੀਤਾ, ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਜਿੰਨੇ ਵੀ ਪਾਸਟਰ ਵਾਂ, ਅਸੀਂ ਇਹ ਚੁੱਪ ਨਹੀਂ ਬੈਠਾਂਗੇ। ਜੋ ਤੁਸੀਂ ਆਵਾਜ਼ ਉਠਾ ਰਹੇ ਆ ਨਾ, ਤੁਹਾਨੂੰ ਇਹਨਾਂ ਗੱਲਾਂ ਦਾ ਜਵਾਬ ਜਿਹੜਾ ਦੇਣਾ ਪਵੇਗਾ। ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਪਰਮੇਸ਼ਰ ਆ, ਹੰਕਾਰੀਆਂ ਦਾ ਸਾਹਮਣਾ ਕਰੇਗਾ। ਉਹ ਤੁਹਾਨੂੰ ਕੀ ਪਤਾ, ਪਰਮੇਸ਼ਰ ਦੇ ਦਾਸ, ਪਰਮੇਸ਼ਰ ਦੀਆਂ ਦਾਸੀਆਂ ਅੱਧੀ ਅੱਧੀ ਰਾਤ ਤੱਕ, ਪੂਰੀ ਪੂਰੀ ਰਾਤ ਤੱਕ ਬੈਠ ਕੇ, ਘੁੱਟਨੇ ਟੇਕ ਕੇ ਪੰਜਾਬ ਦੇ ਲਈ ਪ੍ਰਾਰਥਨਾ ਕਰ ਰਹੇ ਆ, ਨੌਜਵਾਨਾਂ ਦੇ ਲਈ, ਨੌਜਵਾਨ ਪੀੜ੍ਹੀ ਦੇ ਲਈ। ਜੇ ਤੁਸੀਂ ਗੱਲ ਕਰਨੀ ਆ, ਜੇ ਤੁਸੀਂ ਗੱਲਾਂ ਕਰਨੀਆਂ ਚਾਹੁੰਦੇ ਆ, ਤਾਂ ਜਾਓ ਜਿਹੜੇ ਨਸ਼ਾ ਵੇਚਦੇ ਆ, ਜਾਓ ਜਿੱਥੇ ਨਸ਼ਾ ਜਿਹੜਾ ਸ਼ਰੇਆਮ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਦੇ ਨਾਲ ਨਾਸ਼ ਹੋ ਰਹੀ ਆ। ਤੁਸੀਂ ਫਾਲਤੂ ਗੱਲਾਂ ਦੇ ਮਗਰ ਤੁਰੇ ਪਏ ਆ, ਪਰ ਜੋ ਤੁਸੀਂ ਫਾਲਤੂ ਗੱਲਾਂ ਦੇ ਮਗਰ ਤੁਰੇ ਆ ਨਾ, ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਦੇਣਾ ਪਵੇਗਾ। ਤੁਸੀਂ ਬਹੁਤ ਗੰਦਾ ਤੇ ਘਿਨਾਉਣਾ ਕੰਮ ਇਹ ਕੀਤਾ ਆ। ਅਸੀਂ ਇਹਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਪੂਰੀ ਟੀਮ ਲੱਗੀ ਹੋਈ ਆ। ਤੁਹਾਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਵੇਗਾ ਔਰ ਜਵਾਬ ਦੇਣਾ ਪਵੇਗਾ ਜੋ ਤੁਸੀਂ ਕਰ ਚੁੱਕੇ ਆ।